ਹਾਂ ਵੀ ਦੋਸਤੋ, ਆਹ ਤੁਸੀਂ ਜੋ ਵੇਖ ਰਹੇ ਆ ਜੋਧਾ ਕੋਠਾ ਗੁਰੂ, ਉਹਨਾਂ ਦਾ ਰਿਸ਼ਤੇਦਾਰ ਜਸਪਾਲ ਸਿੰਘ ਫੌਜੀ, ਉਹਨਾਂ ਨੇ ਭੁੱਲਰ ਟੈਂਟ ਹਾਊਸ ਭਗਤਾ ਭਾਈ ਵਿਖੇ ਬਹੁਤ ਵਧੀਆ ਸ਼ਾਨਦਾਰ ਟੈਂਟ ਦਾ ਕੰਮ ਆ ਜਿਹੜਾ ਉਹ ਕੀਤਾ ਗਿਆ। ਤੇ ਆਹ ਤੁਸੀਂ ਵੇਖ ਰਹੇ ਹੋ ਜਿਹੜੀਆਂ ਸਜਾਵਟਾਂ ਇੱਥੇ ਲੱਗੀਆਂ ਹੋਈਆਂ, ਬਹੁਤ ਵਧੀਆ ਡੈਕੋਰੇਸ਼ਨ, ਹਰ ਪ੍ਰਕਾਰ ਦੀ ਸਹੂਲਤ, ਜਨਰੇਟਰ ਜੋ ਕਿ ਵਿਆਹ ਸ਼ਾਦੀਆਂ ਵਾਸਤੇ ਆਪਣਾ ਹਲਦੀ ਦਾ ਆਪਣਾ ਤਿਉਹਾਰ ਆ ਤੇ ਹਰ ਕਿਸਮ ਦਾ ਯਾਨੀ ਕਿ ਇਹਨਾਂ ਕੋਲੇ ਖਾਸ ਪ੍ਰਬੰਧ ਆ, ਲੜੀਆਂ ਦਾ, ਡੈਕੋਰੇਸ਼ਨ। ਤੇ ਆਹ ਜਿਹੜਾ ਟੈਂਟ ਆ, ਤੁਸੀਂ ਇਹ ਖੂਬਸੂਰਤ ਟੈਂਟ ਵੇਖ ਹੀ ਰਹੇ ਹੋ, ਇਹ ਆਪਣੇ ਭਗਤੇ ਭਾਈ ਕੇ ਵਿਖੇ ਪੈ ਚੁੱਕਿਆ, ਜਿਨ੍ਹਾਂ ਦੀ 20 ਤਰੀਕ ਨੂੰ, 20/12/24 ਨੂੰ ਓਪਨਿੰਗ ਕਰੀ ਜਾਊਗੀ। ਤੇ ਹਰ ਇੱਕ ਦੋਸਤ ਮਿੱਤਰ ਨੇ ਉੱਥੇ ਜ਼ਰੂਰ ਪਹੁੰਚਣਾ ਤੇ ਇਹਨਾਂ ਨੂੰ ਜਿਹੜਾ ਆਪਦਾ ਪ੍ਰੋਗਰਾਮ ਆ, ਕਿਸੇ ਦੇ ਵੀ ਕੋਈ ਪ੍ਰੋਗਰਾਮ ਹੈਗਾ ਖੁਸ਼ੀ ਦਾ, ਕੋਈ ਕਿਸ ਤਰ੍ਹਾਂ ਦੀ ਹੁੰਦੀ ਆ, ਕਿਉਂ ਟੈਂਟ ਦੀ ਜ਼ਰੂਰਤ ਆਪਾਂ ਨੂੰ ਪੈਂਦੀ ਹੋਈ ਆ ਹਰ ਇੱਕ ਥਾਂ ਤੇ ਖੁਸ਼ੀ ਗਮੀ ਦੇ ਵਿੱਚ, ਤੇ ਇਹਨਾਂ ਨੂੰ ਲਾਜ਼ਮੀ ਆਪਾਂ ਸੇਵਾ ਦਾ ਮੌਕਾ ਦੇਣਾ। ਤੇ ਵਾਈਟ ਰੰਗ ਦਾ ਜੋ ਆਪਣਾ ਭੋਗਾਂ ਤੇ ਚੱਲਦਾ ਤੇ ਆਹ ਜਿਹੜਾ ਵਿਆਹਾਂ ਸ਼ਾਦੀਆਂ ਤੇ ਜਿਹੜਾ ਚੱਲਦਾ, ਇਸ ਦੀ ਡੈਕੋਰੇਸ਼ਨ ਤੁਸੀਂ ਵੇਖ ਹੀ ਰਹੇ ਆ। ਬਿਲਕੁਲ ਨਵੇਂ ਤਰੀਕੇ ਦੇ, ਨਵੇਂ ਡਿਜ਼ਾਈਨ ਦੇ ਜਿਹੜੇ ਭਾਂਡੇ, ਨਵੇਂ ਡਿਜ਼ਾਈਨ ਦੀਆਂ ਕੁਰਸੀਆਂ, ਬਹੁਤ ਖੂਬਸੂਰਤ ਕੁਰਸੀਆਂ। ਇੱਕ ਸਿਰਫ ਕੱਲਾ ਟੈਂਟ ਨਾ ਹੀ ਟੈਂਟ, ਹਰ ਇੱਕ ਟੈਂਟ ਹੀ ਵੱਜਦਾ ਹੁੰਦਾ, ਪਰ ਟੈਂਟ ਟੈਂਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਤੇ ਇਹ ਇੱਕ ਪੈਲਸ ਦਾ ਰੂਪ ਧਾਰਿਆ ਹੋਇਆ ਜਿਹੜਾ ਟੈਂਟ ਨੇ, ਤੇ ਬਹੁਤ ਇਹਨਾਂ ਨੇ ਪੈਸਾ ਯਾਨੀ ਕਿ ਇਨਵੈਸਟ ਕਰਿਆ ਹੋਇਆ। ਤੇ ਆਪਣੇ ਇਹ ਜਿਹੜਾ ਟੈਂਟ ਆ, ਇਲਾਕੇ ਦੇ ਵਿੱਚ ਪਹਿਲਾ ਟੈਂਟ ਆ ਭਗਤੇ ਭਾਈ ਦੇ ਏਰੀਏ ਦੇ ਵਿੱਚ, ਜਿਹੜਾ ਇੰਨਾ ਸ਼ਾਨਦਾਰ, ਖੂਬਸੂਰਤ ਤੇ ਬਹੁਤ ਵਧੀਆ ਪ੍ਰਕਾਰ ਦੀਆਂ ਕੁਰਸੀਆਂ, ਭਾਂਡੇ, ਮੇਜ਼ ਤੇ ਬਹੁਤ ਯਾਨੀ ਕਿ ਵਧੀਆ ਸੋਚ ਸਮਝ ਕੇ ਪੂਰੀ ਰਾਏ ਦੇ ਨਾਲ ਇਹ ਸਾਰਾ ਸਮਾਨ ਆ ਜਿਹੜਾ ਉਹ ਪਾਇਆ ਗਿਆ। ਤੇ ਹਰ ਇੱਕ ਬੰਦੇ ਨੂੰ ਖੁਸ਼ੀ ਦੇ ਮੌਕੇ ਇਹ ਹੁੰਦਾ ਹੀ ਆ ਵੀ ਆਪਣਾ ਜਿਹੜਾ ਪ੍ਰੋਗਰਾਮ ਆ ਉਹ ਵਧੀਆ ਹੋਵੇ, ਚੰਗਾ ਹੋਵੇ, ਦਿੱਖ ਦੇ ਵਿੱਚ ਸੋਹਣਾ ਹੋਵੇ। ਤੇ ਪੈਸੇ ਵੀ ਯਾਨੀ ਕਿ ਤਕਰੀਬਨ ਹਰ ਇੱਕ ਬੰਦੇ ਨੂੰ ਹੁੰਦਾ ਵੀ ਯਾਰ 2 ਰੁਪਈਏ ਫਾਇਦਾ ਹੋਵੇ। ਤੇ ਹਰ ਇੱਕ ਗੱਲ ਪੱਖੋਂ ਤੁਸੀਂ ਇਹਦਾ ਲਾਭ ਉਠਾ ਸਕਦੇ ਹੋ। ਤੇ ਕਿਉਂਕਿ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਟੈਂਟ ਲਾਉਣਾ, ਬੇਸ਼ੱਕ ਦੀ ਆਪਾਂ ਟੈਂਟ ਚੰਗੇ ਵੀ ਹੋ ਸਕਦੇ ਆ, ਪਰ ਜਿਹੜਾ ਟੈਂਟ ਦੇ ਨਾਲ ਬੰਦੇ ਹੁੰਦੇ ਆ, ਉਹਨਾਂ ਨੂੰ ਸਿਰਫ ਆਪਦੀ ਜਿਹੋ ਜਿਹੀ ਕੋਈ ਆਪਣੀ ਕੋਠੀ ਆ, ਜਿਹੋ ਜਿਹਾ ਆਪਣਾ ਮਕਾਨ ਆ, ਤੇ ਉਹੋ ਜਿਹੇ ਹਿਸਾਬ ਦੇ ਨਾਲ ਜਿਹੜੀ ਡੈਕੋਰੇਸ਼ਨ ਦੇਣੀ ਹੁੰਦੀ ਆ, ਤੇ ਇਹ ਚੀਜ਼ਾਂ ਦਾ ਬਹੁਤ ਅੰਤਰ ਆ। ਜਿਹੜੇ ਟ੍ਰੇਨਡ ਬੰਦੇ ਹੁੰਦੇ ਆ, ਟ੍ਰੇਨਡ ਬੰਦਿਆਂ ਦੇ ਨਾਲ ਇਹ ਚੀਜ਼ਾਂ ਦੀ ਡੈਕੋਰੇਸ਼ਨ ਪੂਰੀ ਵਧਾਈ ਜਾਂਦੀ ਆ। ਤੇ ਤੁਸੀਂ ਲਾਜ਼ਮੀ ਇੱਕ ਤਾਂ 20 ਤਰੀਕ, 20/12 ਨੂੰ ਜ਼ਰੂਰ ਦਰਸ਼ਨ ਦੇਣੇ, ਭਗਤਾ ਭਾਈ ਵਿਖੇ ਇਹਦੀ ਓਪਨਿੰਗ ਹੋ ਰਹੀ ਆ। ਤੇ ਬਾਕੀ ਇਹ ਫੌਜੀ ਸਾਹਿਬ ਜਸਪਾਲ ਸਿੰਘ ਫੌਜੀ ਭੁੱਲਰ ਟੈਂਟ ਦੇ ਨਾਂ ਦੇ ਉੱਤੇ ਇਹਨਾਂ ਨੇ ਟੈਂਟ ਦਾ ਜਿਹੜਾ ਆਪਦਾ ਜਿਹੜਾ ਨਾਂ ਰੱਖਿਆ ਹੋਇਆ। ਤੇ ਲਾਜ਼ਮੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਆਪਣੇ ਨੇੜੇ ਨੇੜੇ ਪਿੰਡ ਜੋ ਵੀ ਪਿੰਡ ਆ, ਦਿਆਲਪੁਰਾ, ਕਲਿਆਣ, ਘਣੀਆਂ, ਮਲੂਕਾ, ਰੋਮਾਣਾ ਤੇ ਇੱਧਰ ਭਗਤਾ, ਸਿਰਗੇ ਵਾਲਾ ਤੇ ਹਮੀਰਗੜ੍ਹ, ਗੁਰੂਸਰ ਤੇ ਇਹ ਸਾਰੇ ਪਿੰਡਾਂ ਦਾ ਯਾਨੀ ਕਿ ਨੇੜਾ ਤੇੜਾ ਏਰੀਆ ਤੇ ਸਾਰੇ ਆਪਣੇ ਆਪ ਦੇ ਹੀ ਮਿਲ ਵਰਤਣ ਵਾਲੇ ਸੱਜਣ ਆ। ਤੇ ਲਾਜ਼ਮੀ ਤੁਸੀਂ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ ਤੇ ਆਪਾਂ ਇਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਵੀ ਸ਼ਾਮਲ ਹੋਣਾ ਓਪਨਿੰਗ ਵਾਲੇ ਦਿਨ। ਤੇ ਇਹਨਾਂ ਨੂੰ ਜਿਹੜੀ ਸਾਈ ਆਪਾਂ ਕਿਸੇ ਦੇ ਵੀ ਪ੍ਰੋਗਰਾਮ ਆ, ਆਪਣੇ ਯਾਰ ਮਿੱਤਰ ਦੇ, ਕਿਸੇ ਦੋਸਤ, ਭੈਣ ਭਰਾ, ਯਾਰ ਮਿੱਤਰ, ਰਿਸ਼ਤੇਦਾਰ ਦੇ, ਤੇ ਆਪਾਂ ਲਾਜ਼ਮੀ ਇਹਨਾਂ ਨੂੰ ਯਾਨੀ ਕਿ ਸਾਈਆਂ ਵੱਧ ਤੋਂ ਵੱਧ ਇਹ ਦਵਾਉਣੀਆਂ, ਕਿਉਂਕਿ ਹਰ ਇੱਕ ਬੰਦੇ ਨੂੰ ਨਵੇਂ ਟੈਂਟ ਦਾ ਜਿਹੜਾ ਲਾਹਾ ਉਹ ਮਿਲਣਾ ਚਾਹੀਦਾ। ਤੇ ਬਿਲਕੁਲ ਜਿਹੜੇ ਆਹ ਇੱਕ ਤਰ੍ਹਾਂ ਦਾ ਆਹ ਤੁਸੀਂ ਵੇਖ ਰਹੇ ਹੋ, ਇਹ ਪਰਦੇ ਇੱਕ ਤਰ੍ਹਾਂ ਦੇ ਨਹੀਂ, ਇਹ ਚਾਰ ਪੰਜ ਤਰ੍ਹਾਂ ਦੇ ਪਰਦੇ ਆ। ਤੇ ਬਾਕੀ ਕੋਈ ਜਨਰੇਟਰ ਦੀ ਲੋੜ ਆ ਤੇ ਲੜੀਆਂ ਦਾ ਤੇ ਜਿਹੜੇ ਰੋਟੀ ਵਾਲੇ ਆ ਤੇ ਵੇਟਰ ਬਹੁਤ ਵਧੀਆ, ਜਿਹੇ ਜਿਹਾ ਮਰਜ਼ੀ ਕੋਈ ਵੇਟਰ, ਵਰਦੀ ਵਾਲਾ ਤੇ ਚਾਹੇ ਆਮ ਸਾਦੇ ਵੇਟਰ, ਜਿਹੇ ਜਿਹੇ ਵੀ ਕੋਈ ਵੇਟਰ ਮੰਗਾਊਗਾ, ਉਹੋ ਜਿਹੇ ਵੇਟਰਾਂ ਦਾ ਵੀ ਇਹਨਾਂ ਕੋਲੇ ਖਾਸ ਪ੍ਰਬੰਧ ਹੈਗਾ। ਤੇ ਕਿਉਂ ਯਾਨੀ ਕਿ ਪੈਸਾ ਤਾਂ ਦੋਸਤੋ ਉਹੋ ਜਿਹਾ ਲੱਗਣਾ ਹੁੰਦਾ, ਜਿਹੇ ਜਿਹਾ ਆਪਾਂ ਕੋਈ ਆਪਾਂ ਕੰਮ ਕਰਾਂਗੇ ਜਾਂ ਕੋਈ ਜਿਹੇ ਜਿਹਾ ਖਰਚਾ ਆਪਾਂ ਕਰਨਾ, ਤੇ ਪਰ ਇਹ ਨਹੀਂ ਹੋਊਗਾ ਵੀ ਗਾਹਕ ਨੂੰ ਨਿਰਾਸ਼ਾ ਹੋਣਾ ਪਊਗਾ। ਤੇ ਗਾਹਕ ਨੂੰ ਹਰ ਤਰ੍ਹਾਂ ਦੀ ਸਹੂਲਤ, ਹਰ ਤਰ੍ਹਾਂ ਦੀ ਵੈਰਾਈਟੀ ਇਹ ਮਿਲੂਗੀ। ਤੇ ਇਹ ਇਹਨਾਂ ਦਾ ਦਾਅਵਾ। ਤੇ ਇਹ ਕਹਿੰਦੇ ਵੀ ਕਿਸੇ ਪੱਖੋਂ ਕੋਈ ਉਲਾਂਭਾ ਨਹੀਂ ਆਊਗਾ, ਕਿਉਂਕਿ ਜਦੋਂ ਨਵਾਂ ਸਮਾਨ ਆ ਤੇ ਬੰਦੇ, ਸਮਾਨ ਨਵਾਂ ਤੇ ਬੰਦੇ ਪੁਰਾਣੇ ਆ, ਜਿਹੜੇ ਲਾਉਣ ਵਾਲੇ ਬੰਦੇ ਉਹ ਬਹੁਤ ਸਾਲਾਂ ਦਾ ਉਹਨਾਂ ਦਾ 20-25 ਸਾਲ ਦਾ, 30 ਸਾਲ ਦਾ ਤਜਰਬਾ, ਜਿਹੜੇ ਬੰਦੇ ਨਾਲ ਇਹਦੇ ਅਟੈਚ ਆਗੇ। ਤੇ ਲਾਜ਼ਮੀ ਆਪਾਂ ਮੌਕਾ ਦੇਣਾ ਗਾ। ਤੇ ਦੋਸਤੋ, ਫਿਰ ਆਪਾਂ ਦੱਸ ਦਿੰਦੇ ਹਾਂ, ਜੋਧਾ Kotha guru, ਉਹਨਾਂ ਦਾ ਰਿਸ਼ਤੇਦਾਰ ਜਸਪਾਲ ਫੌਜੀ ਭੁੱਲਰ ਵੈਰੋਕਿਆ ਵਾਲਾ, ਉਹਨਾਂ ਨੇ ਜਿਹੜਾ ਟੈਂਟ ਆ ਇਹ ਆਪਣਾ ਭਗਤਾ ਭਾਈ ਕਾ ਵਿਖੇ ਜੈਲਾ ਸਰਪੰਚ, ਉਹਨਾਂ ਦੀ ਦੁਕਾਨ ਦੇ ਵਿੱਚ ਇਹ ਜਾਣੀ ਕਿ ਕੰਮ ਸ਼ੁਰੂ ਕੀਤਾ ਗਿਆ ਹੈ। ਤੇ ਆਪਾਂ ਲਾਜ਼ਮੀ ਇਹਨਾਂ ਨੂੰ ਸੇਵਾ ਦਾ ਮੌਕਾ ਦੇਣਾ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤੇ ਸਾਰਿਆਂ ਦਾ ਧੰਨਵਾਦ। ਤੇ ਆਹ ਪਹਿਲੇ ਦਿਨ ਇਹਨੇ ਅਖੰਡ ਪਾਠ ਦੇ ਉੱਤੇ ਜਿਹੜਾ ਆਪਦੀ ਇੱਥੇ ਸ਼ੁਰੂਆਤ ਕਰੀ ਸੀ ਤੇ ਆਪਾਂ ਆਖਿਆ ਵੀ ਚਲੋ ਇੰਨਾ ਕੁ ਆਪਾਂ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਪਾ ਦਈਏ। ਤੇ ਤੁਸੀਂ ਪਿਆਰ ਜਿੰਨੇ ਕਰਦੇ ਆ ਦੋਸਤ ਮਿੱਤਰ, ਤੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਲਾਜ਼ਮੀ ਕਰ ਦਿਓ, ਕਿਉਂਕਿ ਕਿਸੇ ਵੀ ਬੰਦੇ ਨੇ ਜਦੋਂ ਨਵਾਂ ਕੰਮ ਚਲਾਉਣਾ, ਉਹ ਯਾਨੀ ਕਿ ਪ੍ਰਮੋਸ਼ਨ ਦੀ ਉਹਨੂੰ ਲੋੜ ਹੁੰਦੀ ਆ। ਤੇ ਆਪਾਂ ਇੰਨਾ ਕੁ ਸਹਿਯੋਗ, ਜਿੰਨਾ ਕੁ ਬਣਦਾ ਸਹਿਯੋਗ ਇਹਨੂੰ ਸਾਰੇ ਆਪਾਂ ਦਈਏ। ਤੇ ਕਿਉਂਕਿ ਜਿਹੜਾ ਦੋਸਤੋ, ਪਹਿਲਾਂ ਵੀ ਤੁਸੀਂ ਬਹੁਤ ਜ਼ਿਆਦਾ ਯਾਨੀ ਕਿ ਇਸ ਪਰਿਵਾਰ ਦੇ ਨਾਲ ਅਟੈਚ ਆ, ਬਹੁਤ ਪਿਆਰ ਦਿੰਦੇ ਆ, ਸਤਿਕਾਰ ਦਿੰਦੇ ਆ, ਤੇ ਆਪਣੀ ਇਹੀ ਬੇਨਤੀ ਆ, ਬਹੁਤ ਵਧੀਆ ਨੇਚਰ ਦਾ ਵਰਤਣ ਵਾਲਾ ਬੰਦਾ, ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਕਿਉਂ ਹਜੇ ਵਿਚਰਿਆ ਘੱਟ ਆ ਬੰਦਾ, ਉਸ ਹਿਸਾਬ ਨਾਲ ਹੌਲੀ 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 ਬੰਦਾ ਵਿਚਰਨ ਲੱਗ ਜਾਂਦਾ। ਤੇ ਸਾਰਿਆਂ ਦਾ ਧੰਨਵਾਦ। ਤੇ ਵੀਡੀਓ ਨੂੰ ਅੱਗੇ ਫੇਰ ਤੁਹਾਨੂੰ ਦੱਸਦੇ ਆ ਵੀ ਸ਼ੇਅਰ ਕਰ ਦਿਓ। ਤੇ ਇਹ ਟੈਂਟ ਜਿਸ ਵੀ ਦੋਸਤ ਮਿੱਤਰ ਨੇ ਲਿਜਾਣਾ ਤੇ ਉਹ ਉੱਤੇ ਆਪਾਂ ਨੰਬਰ ਦੇਤਾ ਤੇ ਨੰਬਰ ਤੇ ਸੰਪਰਕ ਕਰ ਸਕਦਾ। ਤੇ ਧੰਨਵਾਦ।